ਚਾਚਾ, ਪਿੱਛੇ ਰਹਿ, ਪਿੱਛੇ ਰਹਿ, ਪਿੱਛੇ।
ਬੀਜੇਪੀ ਕੈਂਡੀਡੇਟ ਦੀ ਖੇਮਕਰਨ ਹਲਕਾ ਨੋ ਐਂਟਰੀ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ।
ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜੇ ਥੱਲੇ ਵੀ ਜਾਣਾ ਪਵੇ ਨਾ ਤੇ ਉਨੀ ਕੀ ਐਂਟਰੀ 'ਚ ਰਿਓ ਜੇ।
ਸਰਕਾਰ ਦੇ ਉਮੀਦਵਾਰ ਮੁਰਦਾਬਾਦ,
ਨਹੀਂ ਨਹੀਂ, ਲੋੜ ਨਹੀਂ, ਆਪਾਂ
ਬੀਜੇਪੀ ਦੇ ਉਮੀਦਵਾਰ ਮੁਰਦਾਬਾਦ, ਮੁਰਦਾਬਾਦ।
ਇਹ ਮੰਨਾ ਦਾ ਪਹੁੰਚਣ ਤੇ ਇੱਥੇ ਕੀ ਮਾਮਲਾ ਕੀ ਆ ਸਾਰਾ?
ਬੋਲਣ ਜੀ, ਇਹਨੂੰ ਅਹ, ਅਸੀਂ ਵਿਰੋਧ ਨਹੀਂ ਕਹਿੰਦੇ, ਅਸੀਂ ਕਹਿੰਦੇ ਵੀ ਸਾਡੇ ਸਵਾਲਾਂ ਦੇ ਜਵਾਬ, ਸਾਨੂੰ ਸਾਡੇ ਸਵਾਲਾਂ ਦੇ ਜਵਾਬ ਚਾਹੀਦੇ ਆ, ਕਿਉਂਕਿ ਮਨਜੀਤ ਸਿੰਘ ਮੰਨਾ ਵੱਲੋਂ ਟਿਕਟ ਲੜੀ ਜਾ ਰਹੀ ਹਲਕਾ ਖਡੂਰ ਸਾਹਿਬ ਦੇ ਵਿੱਚ। ਉਹ ਅੱਜ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਸੀਟ ਲੜ ਰਿਹਾ ਹੈ ਤੇ ਅੱਜ ਹਲਕਾ ਖੇਮਕਰਨ ਦੇ ਵਿੱਚ ਆਇਆ ਸੀ। ਭਿੱਖੀਵਿੰਡ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੀਆਂ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਅਸੀਂ ਆਪਣੇ ਸਵਾਲਾਂ ਦੇ ਜਵਾਬ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕੇ। ਸਾਡੇ ਸਵਾਲਾਂ ਤੋਂ ਭੱਜ ਚੁੱਕੇ, ਭਗੌੜੇ ਹੋ ਚੁੱਕੇ ਨੇ। ਕਿਉਂਕਿ ਅਸੀਂ ਹੁਣ ਇਹ ਪੁੱਛਣਾ ਚਾਹੁੰਦੇ ਆ ਕਿ ਤੇਰਾਂ ਮਹੀਨੇ ਤੁਸੀਂ ਦਿੱਲੀ ਦੇ ਵਿੱਚ ਬਿਠਾ ਕੇ ਰੱਖਿਆ, ਸਾਢੇ ਸੱਤ ਸੌ ਤੋਂ ਉੱਪਰ ਕਿਸਾਨ ਸ਼ਹੀਦ ਹੋ ਗਏ। ਅੱਜ ਸਾਡੇ ਇੱਕ ਜਿਹੜੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਸਾਡੇ ਕਿਸਾਨ ਗਏ ਸੀ ਦਿੱਲੀ ਬਾਰਡਰਾਂ ਨੂੰ, ਇਹਨਾਂ ਨੇ ਸਾਡੀ ਐਂਟਰੀ ਬੈਨ ਕਰ ਦਿੱਤੀ, ਸਾਨੂੰ ਹਰਿਆਣੇ ਤੋਂ ਅੱਗੇ ਟੱਪਣ ਨਹੀਂ ਦਿੱਤਾ ਗਿਆ। ਅਸੀਂ ਉਹਨਾਂ ਜਿਹੜੇ ਸਾਡੇ ਜਿਹੜੇ ਸਾਡੇ ਵੀਰਾਂ ਨੇ ਤੇ ਤਸ਼ੱਦਦ ਕੀਤਾ, ਟਰਾਲੀਆਂ ਟਰੈਕਟਰ ਤੋੜ ਭੰਨ ਕੀਤੀ ਇਹਨਾਂ ਨੇ, ਇੱਕ ਸਾਡੇ ਕਿਸਾਨ ਸ਼ੁਭਕਰਨ ਸਿੰਘ ਦੀ ਸ਼ਹੀਦ ਹੋ ਗਿਆ। ਉਹਦੇ ਤਹਿਤ ਅਸੀਂ ਅੱਜ ਇਹਨਾਂ ਨੂੰ ਸਵਾਲ ਜਵਾਬ ਕਰਨੇ ਸੀਗੇ। ਜੇ ਸਾਡੀ ਐਂਟਰੀ ਦਿੱਲੀ ਦੇ ਵਿੱਚ ਨਹੀਂ ਹੋ ਸਕਦੀ ਤੇ ਅਸੀਂ ਸਮਝਦੇ ਹਾਂ ਕਿ ਇਹਨਾਂ ਨੂੰ ਫਿਰ ਅਸੀਂ ਪੰਜਾਬ 'ਚ ਐਂਟਰ ਨਹੀਂ ਹੋਣ ਦਿਆਂਗੇ, ਕਿਉਂਕਿ ਦਿੱਲੀ ਸਾਡਾ ਰਾਈਟ ਬਣਦਾ ਵਾ, ਸਾਡੀ ਰਾਜਧਾਨੀ ਆ, ਤੇ ਇਹ ਆਪਦੀਆਂ ਵੋਟਾਂ ਲੈਣ ਤੇ ਹਲਕਿਆਂ ਦੇ ਵਿੱਚ ਆ ਜਾਂਦੇ ਆ, ਪਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ ਇਹਨਾਂ ਦਾ ਅੱਜ ਜਿਹੜਾ ਵਾ ਇੱਥੇ ਘੇਰ ਕੇ ਤੇ ਇਹਨਾਂ ਨੂੰ ਸਵਾਲ ਜਵਾਬ ਕੀਤੇ ਸੀ। ਸਾਡੇ ਸਵਾਲਾਂ ਤੋਂ ਭਗੌੜਾ ਹੋ ਚੁੱਕਾ ਮੰਨਾ।
ਇਹ ਭਾਜਪਾ ਦੇ ਐਮਪੀ ਜਿਹੜਾ ਖੜਾ ਵਾ, ਉਹ ਆਇਆ ਸੀ, ਉਹਦੀ ਰੋਸ ਮੁਜ਼ਾਹਰਾ ਕੀਤਾ ਗਿਆ, ਕੀ ਹੈ ਸਾਰਾ?
ਉਹਦਾ ਜੀ ਵਿਰੋਧ ਅਸੀਂ ਬੀਜੇਪੀ ਦਾ ਇਸ ਕਰਕੇ ਕਰ ਰਹੇ ਹਾਂ ਕਿ ਸਾਡੀ ਰਾਜਧਾਨੀ ਆ ਦਿੱਲੀ। ਅਸੀਂ ਦਿੱਲੀ ਨੂੰ ਕੂਚ ਕ- ਜਾਣ ਦਾ ਐਲਾਨ ਕੀਤਾ ਸੀ ਤੇ ਸਾਨੂੰ ਰਸਤਿਆਂ ਦੇ ਵਿੱਚ ਬੈਰੀਕੇਡ ਲਾ ਕੇ ਤੇ ਰੋਕਿਆ ਗਿਆ, ਜਦ ਕਿ ਅਸੀਂ ਆਪਣਾ ਹੱਕ ਮੰਗ ਰਹੇ ਹਾਂ ਤੇ ਸਾਨੂੰ ਮਿਲਿਆ ਕੀ? ਗੋਲੀਆਂ। ਜਦ ਕਿ ਆਪਣੇ ਦੇਸ਼ ਦੇ ਵਿੱਚ ਇਹ ਅਲਾਊਡ ਹੀ ਨਹੀਂ, ਕਿਸੇ ਵੀ ਆਲ ਵਰਲਡ ਦੇ ਵਿੱਚ ਕਾਨੂੰਨ ਹੈ ਵੀ ਆਪਦੇ ਦੇਸ਼ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ ਜਾ ਸਕਦੀਆਂ। ਇਹਨਾਂ ਅੱਥਰੂ ਗੈਸ ਵੀ ਸੁੱਟੇ, ਲਾਊਡ ਰੈਂਕਰ ਵੀ ਸਾਡੇ ਤੇ ਸੁੱਟੇ ਔਰ ਗੋਲੀਆਂ ਵੀ ਸਿੱਧੀਆਂ ਮਾਰੀਆਂ ਗਈਆਂ। ਸਾਡਾ ਸ਼ੁਭਕਰਨ ਜਿਹੜਾ ਸ਼ਹੀਦ ਕੀਤਾ ਹੈ, ਸਾਨੂੰ ਉਹ ਉਹਦੇ ਵਿੱਚ ਇਹਨਾਂ ਕੀ ਕੀਤਾ ਹੈ, ਸਾ- ਉਹਦਾ ਕੋਈ ਇਨਸਾਫ ਨਹੀਂ ਸਾਨੂੰ ਮਿਲ ਰਿਹਾ। ਸਾਨੂੰ ਐਮਐਮਸੀ ਕਹਿ ਕੇ ਉਹ ਤੋਂ ਮੁੱਕਰ ਗਏ ਆ। ਇਹ ਕੀ ਇਹ ਸਰਕ ਥੁੱਕ ਜੱਟ ਸਰਕਾਰ ਆ। ਇਸ ਕਰਕੇ ਅਸੀਂ ਆਪਣੇ ਹੱਕ ਮੰਗਣ ਵਾਸਤੇ ਅਸੀਂ ਸੜਕਾਂ ਤੇ ਬੈਠੇ ਆ। ਇਹ ਵੇਖੋ, ਦਸ ਸਾਲ ਪਹਿਲਾਂ ਅਕਾਲੀ ਦਲ ਦੇ ਵਿੱਚ ਰਹਿ ਕੇ ਤੇ ਇਹਨੇ ਐਸ ਪ੍ਰਸਤੀਆਂ ਕੀਤੀਆਂ, ਅੱਜ ਬੀਜੇਪੀ ਦੇ ਵਿੱਚ ਚਲਾ ਗਿਆ। ਤੇ ਇਹ ਦੱਸੋ, ਇਹ ਕੋਈ ਨਿਆਂ ਵਾ ਸਾਡੇ ਵਾਸਤੇ? ਸਾਨੂੰ ਹਰੇਕ ਪਬਲਿਕ ਵਾਸਤੇ ਅਸੀਂ ਨਿਆਂ ਮੰਗ ਰਹੇ, ਸਾਨੂੰ ਨਿਆਂ ਹੋਣਾ ਚਾਹੀਦਾ, ਪਰ ਇਹ ਕੋਈ ਨਿਆਂ ਨਹੀਂ ਸਾਨੂੰ ਦੇ ਰਹੇ।
ਜਿਹੜਾ ਤੁਸੀਂ ਰੋਸ ਕਰ ਰਹੇ, ਸਿਰਫ ਆਪਣੇ ਜਵਾਬਾਂ ਵਾਸਤੇ ਕਰ ਰਹੇ ਜਾਂ ਕਿ ਜਵਾਬ ਲੈਣ ਵਾਸਤੇ?
ਅਸੀਂ ਜੀ ਰੋਸ ਇਸ ਕਰਕੇ ਕਰ ਰਹੇ ਹਾਂ ਕਿ ਸਾਨੂੰ ਸਾਡੀਆਂ ਗੱਲਾਂ ਦਾ ਜਵਾਬ ਦੇਣ।
ਸਾਨੂੰ ਜਵਾਬ ਦੇਣ, ਇਹਨਾਂ ਕੀ ਕੀਤਾ, ਅਸੀਂ ਕੀ ਮੰਗਿਆ ਤੇ ਸਾਨੂੰ ਇਹਨਾਂ ਕੀ ਦਿੱਤਾ। ਸ਼ੁਭ ਕਰਨ ਦੇ, ਸ਼ੁਭ ਕਰਨ ਦੇ। ਜੇ ਅਸਥੀਆਂ ਲੈ ਕੇ ਤਾਮਿਲਨਾਡੂ ਦੇ ਵਿੱਚ ਗਏ ਤੇ ਸਾਡੇ ਕਿਸਾਨਾਂ ਆਗੂਆਂ ਨੂੰ ਇਹਨਾਂ ਜੇਲ੍ਹਾਂ 'ਚ ਬੰਦ ਕਰ ਦਿੱਤਾ, ਕਿਉਂ ਕਰ ਦਿੱਤਾ? ਇਹ ਸਭ ਬੀਜੇਪੀ ਦੀ ਅਹ, ਸਰਕਾਰ ਦੇ ਹੁੰਦਿਆਂ ਹੋਇਆ ਹੋ ਰਿਹਾ ਹੈ। ਇਹ ਕਿਉਂ ਹੋ ਰਿਹਾ ਹੈ? ਸਾਨੂੰ ਇਹਨਾਂ ਗੱਲਾਂ ਦਾ ਸਾਨੂੰ ਜਵਾਬ ਚਾਹੀਦਾ।